ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਆਹ ਜਿਹੜਾ ਮਾਲ ਤੁਸੀਂ ਸਕਰੀਨ ਤੇ ਵੇਖ ਰਹੇ ਆ, 3 ਤੇ 2 5 ਗਾਵਾਂ, ਦੋ ਤਾਜ਼ੀਆਂ ਸੂਈਆਂ ਸਵਾਈਆਂ। ਤਾਜ਼ੀਆਂ ਮੈਂ ਤਾਂ ਕਹਦਾ, ਪੁੱਛਿਆ ਤਾਂ ਮੈਂ ਵੀ ਨਹੀਂ, ਕਿਉਂਕਿ ਦੋਵਾਂ ਦੇ ਮੂਹਰੇ ਬੱਚੇ ਆ, ਤਾਜ਼ੀਆਂ ਸੂਈਆਂ ਦੋਵੇਂ, ਇਹ ਤਾਂ ਕੋਈ ਵਹਿਮ ਵਾਲੀ ਗੱਲ ਹੀ ਨਹੀਂ। ਤਿੰਨ ਗੱਭਣਾਂ, ਪੰਜ ਨਗ ਆ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਜੇ ਕੋਈ ਤੋਕੜ ਹੋਈ ਤਾਂ ਤਾਂ ਵੀ ਪਤਾ ਲੱਗ ਜੂ, ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੱਸ ਦੇ।
6283198713।
ਉਹ ਪਹਿਲਾਂ ਤਾਂ ਉਹ ਬੰਦਾ ਕਿੱਧਰੋਂ ਲਿਆਂਦਾ?
ਬੰਦਾ ਦਾ ਇਹਦਾ ਬਿਹਾਰ ਦਾ।
ਬਿਹਾਰ ਦਾ, ਠੀਕ ਹੈ।
ਹੂੰ।
ਲਾਲੂ ਪ੍ਰਸਾਦ ਛੱਡ ਕੇ ਗਿਆ ਕਿ ਉਹਨੂੰ ਫੋਨ ਲਾ ਕੇ ਮੰਗਾਇਆ?
ਹਾਂ, ਲਾਲੂ ਪ੍ਰਸਾਦ ਮੰਗਾਇਆ ਉਹਨੂੰ ਕਹਿ ਕੇ।
ਠੀਕ ਹੈ। ਜਾਨਵਰ ਮਾੜੀ ਡਿਟੇਲ ਦੇ।
ਤਿੰਨ ਗੱਭਣਾਂ ਤੇ ਬਈ ਦੋ ਸੂਈਆਂ ਐ, ਪਰਸੋਂ ਸੋਮਵਾਰ ਸ਼ਾਮ ਦੀਆਂ ਸੂਈਆਂ, ਦੋ ਵੱਛੀਆਂ ਪਹਿਲਣਾਂ।
ਠੀਕ ਹੈ।
ਇਹ ਚਾਰ ਦੰਦ ਆ, ਉਹਦੇ ਦੰਦ ਵੇਖੇ ਨਹੀਂ ਐਵੇਂ ਕਹਿੰਦਾ।
ਇਹ ਚਾਰ ਦੰਦ, ਪਰਸੋਂ ਦੀ ਸੂਈ, ਕਿੰਨੀ ਕੁ ਬੌਲੀ ਹੋਊ?
ਹਾਂ, ਪਰ ਬੌਲੀ ਦੇਣਾ ਹੋਊਗੀ 10 ਕਿਲੋ ਦੇ ਇੱਟੇ ਪਿੱਟੇ ਬਈ।
ਕਿੰਨਾ ਕੁ ਪਿਆ ਜੂ?
ਦੁੱਧ ਪਿਆ ਜੂ 15-16 ਕਿਲੋ ਬਾਈ। ਹਜੇ ਤਾਂ ਵੱਛੀ ਨੇ ਤੈਅ ਨਹੀਂ ਚੱਕੀ, ਮਗਰ ਵੱਛਾ ਉਹਦੇ ਮਗਰ ਵੱਛੀ।
ਮਗਰ ਕੱਢ ਬਾਹਰ ਨੂੰ।
ਸੋਰੀ ਬਾਈ।
ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਪਰਸੋਂ ਦੀ ਸੂਈ ਹੈ, 10 ਕਿਲੋ ਇਸ ਟਾਈਮ ਬੌਲੀ ਹੋਊਗੀ ਜਿਹੜੀ ਤੁਸੀਂ ਚੋ ਲੈਣੀ ਆ।
ਚਾਰ ਦੰਦ ਬਾਈ।
ਤੜਕੇ ਵੀ ਆ ਜੇ ਅਗਲਾ, ਹੱਥ ਨਹੀਂ ਵੀ ਆ ਜੇ। ਇਹ ਗੱਲ ਪਹਿਲਾਂ ਹੀ ਨੋਟ ਕਰ ਲਿਓ, ਵੀਡੀਓ ਬਣਾ ਰਹੇ ਆ 10 10:30 ਦੇ ਵਿਚਾਲੇ ਵਿਚਾਲੇ, ਸਮਾਂ ਜ਼ਰੂਰ ਨੋਟ ਕਰ ਲਿਓ ਕਿਉਂਕਿ ਸ਼ਾਮ ਦੀ ਚਵਾਈ 'ਚ ਹਜੇ ਸਾਰਾ ਦਿਨ ਹੀ ਪਿਆ। ਲੈ ਚੱਲ ਬਾਈ, 13 ਪਿਆ ਜੇ, 14 ਪਿਆ ਜੇ, ਵਧੀਆ ਗੱਲ ਆ ਦੋਸਤੋ ਯਾਰ, ਜਾਇਜ਼ ਜਿਹਾ ਦੁੱਧ ਦੱਸਿਆ। ਕਈ ਭੈਣ ਭਰਾ ਤਾਂ ਬਾਹਲੇ ਵੱਡੇ ਝੂਠ ਮਾਰਦੇ ਆ, ਜਾਣਾ ਚੜ੍ਹਦੇ ਵਾਲੇ ਪਾਸੇ ਨੂੰ ਹੁੰਦਾ ਤੇ ਛਿਪਦੇ ਵਾਲੇ ਪਾਸੇ ਵਾਲੀ ਗੱਲ ਹੀ ਹੋ ਜਾਂਦੀ। ਜੇ ਹੁਣ ਆਹ ਵੈੜ ਦਾ 20 ਕਿਲੋ ਕਵੇ ਜਾਂ ਕੋਈ 25 ਕਿਲੋ ਕਵੇ, ਝੂਠ ਚੜ੍ਹਦੇ ਛਿਪਦੇ ਵਾਲੀ ਗੱਲ ਆ।
ਬਾਈ ਚਵਾਈ ਚੂਈ ਦੀ ਬਾਹਲੀ ਇੱਕ ਨੰਬਰ ਆ, ਨਿਆਣਾ ਪਾਲਾ ਨਹੀਂ ਪਾਉਣਾ ਨਾ ਪਾਲਾ, ਉਹ ਮਰਜ਼ੀ।
ਠੀਕ ਹੈ, 10 ਕਿਲੋ ਰੈਡੀ ਆ, 13 14 ਬੰਦ
ਹਜੇ ਤਾਂ ਬਈ ਯਾਰ ਸੂਈ ਆ, ਦੁੱਧ ਆਪਾਂ ਐਵੇਂ ਕਰਦੇ ਕਲੀਅਰ ਤਾਂ ਹੀ ਨਹੀਂ ਕਿਹਾ।
ਬੰਦ ਬੰਦ ਬੰਦ, 13 14 ਪਿਆ ਜੂ। ਕਿੰਨੇ ਦੀ ਜਾਇਜ਼ ਆ ਭਾ?
ਮੌਜ ਮੌਜ ਜਮਾਂ ਲੈਣ ਦੇਣ ਜੈਸ ਨੂੰ 42,000 ਦੀ ਬਈ ਵੱਛੀ ਦੇਵਾਂਗੇ। ਬਰੀਡ ਬਰੂਡ ਵੱਛੀ ਦੀ ਬਹੁਤ ਆ। ਹਜੇ ਤਾਂ ਤੈਅ ਵੀ ਨਹੀਂ ਚੱਕੀ ਵੱਛੀ ਨੇ, ਵੇਖ ਲਾ ਤਾਂ ਕੈਮਰਾ ਮਾਰ ਕੇ ਵਿਖਾ ਦੇ, ਵੱਛੀ ਨੇ ਤੈਅ ਵੀ ਨਹੀਂ ਚੱਕੀ।
ਮਗਰੇ ਤੇ 42,000 ਦੀ ਦੇ ਦੇਣੀ ਆ। ਪਹਿਲਾ ਸੂਆ, ਚਾਰ ਦੰਦ, ਚੌਗੀ ਵੱਛੀ, ਜਾਇਜ਼ ਜਿਹਾ ਭਾ, ਸੀਲ ਸਾਊ ਪੂਰੀ ਆ, 10 ਕਿਲੋ ਬੌਲੀ ਆ, 13 14 ਆਰਾਮ ਨਾਲ ਪਿਆ ਜੂ। ਅੱਗੇ ਤੁਹਾਡੀ ਸੇਵਾ, ਜੇ ਕੋਈ ਵੱਧ ਦਾਣਾ ਦੱਪਾ ਪਾਲੂ ਤਾਂ ਕਿਲੋ 2 ਕਿਲੋ ਵੱਧ ਪਿਆ ਜੂ। 2 ਨੰਬਰ ਤੇ ਆ,
ਇਹ ਵੀ ਪਹਿਲਾ ਸੂਆ ਬਾਈ।
ਇਹ ਵੀ ਪਹਿਲਣ ਆ।
ਹਾਂ, ਇਹ ਭਾਵੇਂ ਲੈ ਹਫ਼ਤਾ ਇੱਕ।
ਕਿੰਨਾ ਕੁ ਕੱਢ ਜੂ?
ਦੁੱਧ ਇਹ ਬਾਈ ਦੇ ਦੂਗੀ 12-13 ਕਿਲੋ, ਬਾਹਲਾ ਨਹੀਂ ਕਹਿਣਾ ਯਾਰ, ਮੈਂ ਝੋਲ ਝੂਲ ਬਹੁਤ ਆ।
ਤੂੰ ਨੀ ਝੂਠ ਮਾਰਦਾ, ਲੋਕੀ ਤਾਂ 20 ਕਿਲੋ 25 ਕਿਲੋ।
20 ਕਿਲੋ ਵਾਲੀ ਤੇ 20 ਕਿਲੋ ਵਾਲੇ ਜਾਵਾਂਗੇ ਤਾਂ 20 ਕਿਲੋ ਵੀ ਦੱਸ ਦਾਂਗੇ।
ਨਹੀਂ, ਉਹ ਨਿੱਕੀ ਦੀ ਗੱਲ ਕਰਦਾ, ਇਹ ਤਾਂ 40 ਕਿਲੋ ਵਾਲੀਆਂ ਵੀ ਹੈਗੀਆਂ।
ਹਾਂ, ਨਿੱਕੀ ਜਦੋਂ 40 ਕਿਲੋ ਵਾਲੀ ਆਪਾਂ ਬਈ 40 ਕਿਲੋ ਹੀ ਕਹਿ ਕੇ ਦੇਵਾਂਗੇ, ਪਰ ਹੁਣ ਜਿੰਨਾ ਕੁ ਦੇਣਗੇ ਓਨਾ ਕੁ ਦੱਸਾਂਗੇ।
ਹਫਤਾ ਲੈ ਜੂ, ਕੱਢ ਬਾਹਰ ਨੂੰ।
ਹਾਂ,
12 ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ ਹਫਤੇ ਦੇ ਆਸੇ-ਪਾਸੇ। ਸੂਪੂ ਸੀਲ ਸਾਊ ਪੂਰੀ ਆ, ਲੈ ਜਿਹੜੀ ਮਰਜ਼ੀ।
ਸੀਲ ਠੰਡੀ ਫੁੱਲ ਲੈ ਲਈ। ਪਹਿਲਣ ਵੱਛੀ ਆ ਜੇ,
ਪਹਿਲਾ ਸੂਆ, ਇੱਕ ਨੰਬਰ ਵੀ ਪਹਿਲਾ ਸੂਆ, ਚਾਰ ਦੰਦ ਹੈ, ਦੋ ਨੰਬਰ ਵੀ ਪਹਿਲਾ ਸੂਆ। ਵਜਨ ਵੁਜਨ ਵੱਛੀ 'ਚ ਬਹੁਤ ਆ, ਦਿਨ ਪੂਰੇ ਫੁੱਲ ਗਰਮੀ ਦੇ ਡਿੱਕੇ ਵਾਲੇ ਆ। ਹਜੇ ਤਾਂ ਸਾਉਣ ਮਹੀਨਾ ਚੱਲੀ ਜਾਂਦਾ, ਗਾਂਹ ਭਾਦੋ ਦੇ ਕੜਾਕੇ ਵੀ ਆਉਣੇ ਆ। ਤੇ ਗਰਮੀ ਰਹਿਤ ਵੱਛੀ ਆ, ਜੇ ਕਿਸੇ ਨੇ ਦੁੱਧ ਦੁੱਧ ਪੀਣ ਨੂੰ ਲੈਣੀ ਆ, ਨਾ ਗਰਮੀ ਮਨਾਉਣ ਵਾਲੀ ਲੈਣੀ, ਮਤਲਬ ਮੱਝਾਂ ਵਰਗੀ ਲੈਣੀ ਆ, ਭਾਅ ਵੀ ਲੋਟ ਹੀ ਹੋਣਾ। ਛੋਟੇ ਪਰਿਵਾਰ ਨੂੰ ਕੋਈ ਮਾੜੀ ਨਹੀਂ। 12 ਪਿਆ ਜੇ, 13 ਪਿਆ ਜੇ, 11 ਪਿਆ ਜੇ, 10 ਪਿਆ ਜੇ, ਖੁੱਲਾ ਦੁੱਧ ਦੇ ਦੇਣਾ। ਕਿੰਨੇ ਦੀ?
ਬਈ ਤੋਕੜਾਂ ਦਾ ਭਾਅ ਜਮਾਂ ਜਾਇਜ਼ 32,000 ਰੁਪਈਆ।
ਲਓ ਜੀ, 32,000 ਦੀ ਦੇ ਦੇਣੀ ਤੇ 10 ਕਿਲੋ ਦੁੱਧ ਵਾਲੀ ਮੱਝ ਹੀ ਲਓਗੇ, ਲੱਖ ਦੀ ਆਉਂਦੀ ਆ 32,000 ਦੀ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਾਂ, ਜੇ ਕਿਸੇ ਨੇ ਦੁੱਧ ਪੀਣ ਨੂੰ ਘਰੇ ਲੈਣੀ ਆ, 12 ਕੁ ਬਾਈ ਕਹਿੰਦਾ, ਤੁਸੀਂ 11 ਮੰਨ ਲਓ, ਤੁਸੀਂ 10 ਹੀ ਮੰਨ ਲਓ, ਇੰਨਾ ਤਾਂ ਆਰਾਮ ਨਾਲ ਦੇ ਦੇਣਾ ਨੇ 32,000। 3 ਨੰਬਰ ਤੇ ਆ ਜਾ।
ਇਹ ਬਈ ਦੂਜੇ ਸੂਏ ਸੂਣਾ, ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ ਗਾਂ ਨੇ। ਇਹਦੇ ਵੀ ਦਿਨ ਹਫ਼ਤੇ ਤੋਂ 10 ਦਿਨ ਲੈ ਜੂਗੀ। ਸੀਲ ਠੰਡੀ ਹੈ ਵੀ ਬਹੁਤ।
ਬਹਿ ਕੇ ਵਿਖਾ ਪਹਿਲਾਂ।
ਬਹਿ ਕੇ ਲੈ ਤੋਰੀ ਇਸ ਚਲਾਣ।
ਹਾਂ, ਹਫਤੇ ਤੋਂ 10 ਦਿਨਾਂ ਦੇ ਆਸੇ-ਪਾਸੇ ਸੂਪੂ, 20 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਦੁੱਧ 20-22 ਕਿਲੋ ਬਈ ਯਾਰ ਆਰਾਮ ਨਾਲ ਦੇ ਦੂਗੀ।
ਹਾਂ, ਉਹਦਾ ਬਾਈ ਦੀ ਸਿਹਤ ਭਾਰੀ ਆ, ਐਵੇਂ ਨਾ ਕੋਈ ਗਾਂ ਵਾਲੇ ਪਾਸੇ ਨਾ ਮੰਨ ਜਾਓ ਕਿਤੇ ਕੋਈ। ਮੈਂ ਦੂਰੀ ਵਾਰੀ ਕਹਿਤਾ ਸੀ ਨਾ ਬਹਿ ਕੇ ਵਿਖਾ ਕੇ ਤੇ ਗਰਮ ਹੋਊ, ਗਾਂ ਤਾਂ ਸੀਲ ਆ, ਪਰ ਗੱਡੀ ਇੱਧਰ ਵੱਡੀ ਆ, ਤਾਂ ਹੀ ਕਹੀ ਬਹਿ ਕੇ ਵਿਖਾ, ਕਿਉਂਕਿ ਬਹਿਣ ਵਾਲੇ ਪਾਸੋਂ ਜਗਦਾ ਆ ਸੀ ਨਾ।
ਬਹਿ ਜਾ।
ਰਾਜੀ ਬਹੁਤ ਆ, ਕੱਦ ਵੱਡਾ, 20 ਕਿਲੋ ਖੁੱਲਾ ਦੁੱਧ ਪਿਆ ਜੂ, 20 ਦਿੱਤਾ, 20 ਮੰਨ ਕੇ ਹੀ ਸੌਦਾ ਕਰ ਲਿਓ।
ਗਰਮੀਆਂ ਦਾ ਬਈ ਤੋਹਫਾ ਯਾਰ,
ਗਰਮੀਆਂ ਦਾ ਬਾਈ ਕਹਿੰਦਾ ਤੋਹਫਾ ਹੀ ਹੈ, ਕਿਉਂਕਿ ਦੁੱਧ ਮੱਝਾਂ ਵਰਗਾ ਹੋਣਾ। ਇਹਨਾਂ ਦੇ ਵਿੱਚੋਂ HF ਨਸਲ ਦੀ ਜਾਤ ਵਾਲੀ ਤਾਂ ਕੋਈ ਵੀ ਨਹੀਂ। ਪੰਜ ਨਗ ਆ ਤੇ ਪੰਜੇ ਨਗ ਹੀ ਹਾਂ ਗਰਮੀ ਰਹਿਤ ਆ।
ਕ੍ਰੋਸ ਬਰੀਡ
ਥਣ ਸੋਹਣੇ ਆ, ਸੀਲ ਸਾਊ ਫੁੱਲ ਆ।
ਖਾਨ ਤੋਂ ਖਾਨ ਤੁਹਾਨੂੰ ਵੀ ਬਈ ਝੋਲ ਵੇਖ ਜੇ ਲੈ।
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧ ਹੈ, ਸਾਰੀ ਵਲ ਢਿੱਲ ਕੱਢ ਕੇ ਸੋ ਪੂਰੀ ਵੱਡੀ ਵੈੜ। ਕਿੰਨੇ ਦੀ?
ਇਹ 62,000 ਦੀ ਦੇਵਾਂਗੇ
60 ਦੇ ਤੋਂ 62 ਦੀ, ਛੋਟ ਛੱਪਾ ਮਾਨਤਾਨ ਹੋ ਜੂ। ਇੱਕ ਗੱਲ ਹੋਰ ਦੱਸ ਦਿੰਦਾ, ਆਹ 15-20 ਕੁ ਦਿਨ ਆ, ਨਹੀਂ 15-20 ਦਿਨਾਂ ਤੋਂ ਬਾਅਦ ਕਿਸੇ ਨੇ ਵੀ ਗਾਂ ਲੈਣੀ ਆ ਤੇ 15-20 ਹਜ਼ਾਰ ਮਹਿੰਗੀ ਆਉਣੀ ਆ, ਕਿਉਂਕਿ ਹੁਣ ਗਰਮੀ ਕਰਕੇ ਤੁਹਾਨੂੰ ਪਤਾ ਹੀ ਆ, ਹਰੇਕ ਐਰਕੀ ਥੋੜੀ ਹਰੇਕ ਵਾਰੀ ਹੁੰਦਾ, ਥੋੜਾ ਜਿਹਾ ਬਾਜ਼ਾਰ ਪਿੱਛੇ ਮੁੜਦਾ ਹੀ ਮੁੜਦਾ। ਤੇ ਮਗਰੋਂ ਸਿਆਲਾਂ 'ਚ ਤਾਂ ਏਡੀਆਂ ਏਡੀਆਂ ਵਹਿੜਾਂ ਦਾ 20-20 ਕਿਲੋ ਆ ਦੁੱਧ ਵਾਲੀਆਂ ਦਾ, 80 85।
ਅਜੇ ਬਈ। ਕੱਚੀ ਕੱਚੀ ਦਾ ਪਾ ਗਾਂ ਦਾ 75,000 ਦੀ, ਜਿੱਦੇ ਪੂਰੀ ਭਰੀ ਹੋਈ 10 ਦਿਨ ਸਾਂਭਣ ਵਾਲੀ ਪੰਜ ਦਿਨ।
ਇਹ ਤਾਂ ਗੱਲ ਤੇਰੀ ਸਹੀ ਆ।
ਹਜੇ ਝੋਲੇ ਝੋਲੇ ਛੱਡੇ ਬੱਚੇ ਨੇ।
ਹਾਂ, ਅੱਗੇ ਆ ਜਾ।
ਇਹ ਦੂਜੇ ਸੂਏ ਬਈ, ਇਹ ਆਪਣੀ ਘਰ ਦੀ ਗਾਂ, ਪਹਿਲੇ ਸੂਏ ਦੁੱਧ ਦਿੱਤਾ ਨੇ 17-18 ਕਿਲੋ।
ਇਹ ਘਰ ਦੀ ਆ? ਆ ਬਾਹਰ ਦੀਆਂ?
ਹਾਂ, ਇਹ ਆਪਣੀ ਘਰ ਦੀ, ਇਹ ਲਿਆਂਦੀਆਂ ਬਈ ਆਪਣੇ ਘਰੇ ਸੀ।
ਠੀਕ ਆ।
ਇਹ ਵੇਂਦਾ ਹੀ ਰਹਿਣ ਤੋਂ ਘਰੇ ਖੜੀ।
ਕਿੰਨਾ ਕੁ ਦੁੱਧ ਦੇ ਦੂ?
ਤੇ ਦੁੱਧ ਦੇ 20 ਕਿਲੋ ਪਾ ਦੂ ਬਈ।
ਦੂਜਾ ਸੂਆ,
ਦੂਜੇ ਸੂਏ ਸੂਣਾ, ਹਜੇ ਦਿਨ ਇਹਦੇ ਵੀ 10 ਪਏ ਆ।
ਇਹਦੀ ਤਾਂ ਫੁੱਲ ਗਾਰੰਟੀ ਆ ਬਾਈ ਦੀ, ਭਾਵੇਂ ਕੋਈ ਸੌਦਾ ਕਰ ਲੇ, ਗੱਭਣ ਲੈ ਜੇ, 20 ਕਿਲੋ ਦੁੱਧ ਨਾ ਦੇਵੇ ਤੇ ਜਿਹੜੇ ਕਿੱਲੇ ਤੇ ਖੋਲੀ ਏ ਇਸੇ ਕਿੱਲੇ ਤੇ ਬੰਨ ਜੇ ਅਗਲਾ। ਇਹਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। 20 ਦਿਨ ਪਏ ਆ, 10 ਦਿਨ ਲੈ ਚੱਲ ਬਈ, 10 ਦਿਨਾਂ ਦੀ ਕੱਚੀ ਆ।
ਨਾ ਨਾ 10
ਇਹ ਬਾਈ ਕਹਿੰਦਾ ਮੇਰੇ ਘਰ ਦੀ ਆ।
ਚਮਕ ਦਮਕ ਸਰੀਰ ਸਰੂ ਬਹੁਤ ਸੋਹਣਾ ਬਈ ਯਾਰ, ਗੋਲਾ ਗੋਲਾ।
20 ਕਿਲੋ ਖੁੱਲਾ ਦੁੱਧ ਪਿਆ ਜੂ, 10 ਦਿਨਾਂ ਦੇ ਆਸੇ-ਪਾਸੇ ਸੂਪੂ, ਗੁਲਾਬੀ ਥਣ ਗੈਪ 'ਚ ਲੱਗੇ ਹੋਏ, ਰਾਜੀ ਰੂਜੀ ਬਹੁਤ ਆ, ਚਮਕ ਦਮਕ ਵੀ ਵੱਛੀ ਦੇ ਪਿੰਡ 'ਚ ਪੂਰੀ ਆ। ਬਾਕੀ ਹੈ ਨਵਾਂ ਹਾਣ, ਦੂਜਾ ਸੂਆ। ਕਿੰਨੇ ਦੀ ਮੋਟੇ?
ਇਹ ਬਈ ਯਾਰ ਦੇ ਦਾਂਗੇ ਆਪਾਂ 60,000 ਦੀ।
60,000 ਦੀ ਬਾਈ ਕਹਿੰਦਾ ਦੇ ਦੇਣੀ ਆ। 20 ਕਿਲੋ ਦੀ ਗਾਰੰਟੀ ਆ, ਕਿਉਂਕਿ ਬਾਈ ਕਹਿੰਦਾ ਘਰ ਦੀ ਆ, ਦੁੱਧ ਆ ਵੀ ਪਿਆਊ ਆ। ਤਾਂ ਇਹਦੇ ਨਾਲੋਂ ਆਹ ਵੱਡੀ ਆ, ਕੱਦ 'ਚ ਵੀ ਵੱਡੀ ਆ ਤੇ ਲਾਮ 'ਚ ਵੀ ਵੱਧ ਆ, ਪਰ ਆ ਤਾਂ ਬਾਈ ਗਾਰੰਟੀ ਠੋਕ ਕੇ ਦਿੰਦਾ ਕਿਉਂਕਿ ਇਹ ਘਰ ਦੀ ਆ। ਇਹ ਤੇ ਆ ਜਾ ਲਾਸਟ ਤੇ।
ਇਹ ਬਈ ਪਰਸੋਂ ਦੀ ਸੂਈ ਆ ਸ਼ਾਮ ਨੂੰ, ਇਹਦੇ ਨਾਲ ਹੈਗਾ 10-11 ਕਿਲੋ ਬੋਲਾ, ਦੁੱਧ ਨੂੰ 15-16 ਕਿਲੋ ਇਹ ਪੋਲੇ ਹੱਥ ਨਾਲ।
ਪਰਸੋਂ ਦੀ ਸੂਈ ਆ, ਦੋ ਵਹਿੜਾਂ ਸੂਈਆਂ ਸਵਾਈਆਂ, 1 ਨੰਬਰ ਤੇ 5 ਨੰਬਰ। 1 ਨੰਬਰ ਥੱਲੇ ਵੀ 10 ਕਿਲੋ ਬੌਲਾ, 13-14 ਕਿਲੋ ਦੁੱਧ ਪਿਆ ਜੂ, 42,000 ਦੀ। ਤੇ
ਮਾੜੀ ਲੱਤ ਵਿਖਾ ਦੇ, ਉਹਦਾ ਪੁਰਾਣੀ ਬਈ ਸੋਜ ਆ ਮਾੜੀ ਪੈਰ ਤੇ, ਊਂ ਕੋਈ ਚੱਕਰ ਨਹੀਂ ਜੀ।
ਤੇ ਆ ਜਿਹੜੀ 5 ਨੰਬਰ ਆ, ਇਹ ਵੀ ਪਰਸੋਂ ਦੀ ਸੂਈ ਆ, 10-11 ਕਿਲੋ ਬੌਲਾ ਆ। ਜਿਹੜੀ ਸੱਜੇ ਪਾਸੇ ਦੀ ਲੱਤ ਆ, ਇਹ ਗਿੱਟਾ ਸੁੱਜਿਆ ਜਿਹਾ ਇਹਦਾ।
ਇਹ ਪੁਰਾਣਾ ਹੀ, ਊਂ ਕੋਈ ਚੱਕਰ ਨਹੀਂ।
ਠੀਕ ਆ।
ਹਾਂ ਬਈ, ਉਹ ਵਿੱਚੋਂ ਕੁਛ ਵੀ ਜੇ ਨਿਕਲਦਾ ਹੋਵੇ ਜਾਂ ਕੋਈ ਪਾਣੀ ਹੋਵੇ ਤਾਂ ਆਪਣੀ ਜਵਾਬਦਾਰੀ ਹੈ।
ਬਾਈ ਕਹਿੰਦਾ ਜੇ ਵਿੱਚੋਂ ਕੁਛ ਨਿਕਲੇ, ਮਤਲਬ ਵੱਜਿਆ ਹੋਵੇ ਤਾਂ ਸੁੱਜਿਆ ਹੋਵੇ ਜਾਂ ਵਿੱਚੋਂ ਕੁਛ ਨਿਕਲਿਆ ਹੋਵੇ ਤੇ ਬਾਈ ਨਿਕਲੇ ਉਹਦੇ ਵਿੱਚੋਂ ਕੁਛ ਫਿੱਸੇ ਮਤਲਬ, ਤੇ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ। ਇਹ ਉਦਾਂ ਹੀ ਬਾਈ ਕਹਿੰਦਾ ਮੋਟਾ ਜਿਹਾ ਪਹਿਲਾਂ ਦਾ ਹੀ।
ਬੱਚੇ ਦੇ ਬਈ ਯਾਰ ਕੋਈ ਚੀਜ਼ ਹੋਈ ਲੰਘੀ ਆ।
ਠੀਕ ਆ। ਬਾਈ ਕਹਿੰਦਾ ਛੋਟੇ ਹੁੰਦੇ ਵੱਛੀ ਦੇ ਕੋਈ ਉੱਤੋਂ ਦੀ ਧਰਿਆ ਧੁਰਿਆ ਵਾ ਕੁਛ ਜਾਂ ਲੰਘਿਆ ਵਾ ਲਾ ਲਓ, ਤੇ ਜੇ ਚੋਂ ਕੁਛ ਪਾਣੀ ਧਾਣੀ ਨਿਕਲਦਾ, ਉਹਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੋਊਗੀ। ਗਾਰੰਟੀ ਉਹੀ ਕਿ ਤੁਸੀਂ ਵਹਿੜ ਬੰਨ੍ਹ ਜਿਓ।
ਆਪਾਂ ਪਹਿਲਾਂ ਦੱਸਤਾ ਵੀ ਭਲਾ ਅਸੀਂ ਦਿਖਾਉਂਦੇ ਵੀ ਨਾ ਯਾਰ, ਊਂ ਮਾੜਾ ਮੋਟਾ ਪਤਾ ਵੀ ਨਹੀਂ ਲੱਗਦਾ ਏਡੀ ਕੋਈ।
ਕਿੰਨੇ ਦੀ?
ਇਹ ਬਾਈ ਦੇ ਦਾਂਗੇ 45,000 ਦੀ।
ਇਹ 45,000 ਦੀ, 10-11 ਕਿਲੋ ਬੌਲੀ ਆ। ਮਗਰ ਵੱਛਾ ਕਿ ਵੱਛੀ?
ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਆ, 10-11 ਕਿਲੋ ਬੌਲੀ ਆ, ਕੱਦ ਵੱਡਾ, ਵਜਨ ਬਹੁਤ ਆ, 13, 14, 15 ਇੱਥੇ ਖੁੱਲਾ ਦੁੱਧ ਪਿਆ ਜੂ 45 ਦੀ। ਦੋਸਤੋ, ਥੋੜਾ ਜਿਹਾ ਉਰਲੀ ਲੱਤ ਨਾਲੋਂ ਪਰਲੀ ਲੱਤ, ਲੱਤ ਨਹੀਂ ਗਿੱਟਾ ਥੋੜਾ ਜਿਹਾ ਮੋਟਾ ਵਿਖਾਉਂਦੀ ਆ। ਉਹ ਤਾਂ ਚਲੋ ਬਾਈ ਉਹ ਹੈ 19-21 ਦਾ ਹੀ ਆ, ਜੇ ਨਾ ਦੱਸਦਾ ਬਾਈ ਤਾਂ ਤਾਂ ਵੀ ਚੱਲ ਜਾਣਾ ਸੀ, ਹੋ ਸਕਦਾ ਮੇਰੀ ਨਿਗਾਹ ਨਾ ਪੈਂਦੀ, ਪਰ ਬਾਈ ਨੇ ਪਹਿਲਾਂ ਹੀ ਕਹਿਤਾ, ਹਜੇ ਵਹਿੜ ਤੋਰ ਕੇ ਵਿਖਾਉਂਦੇ ਸੀਗੇ। ਤੇ ਚਲੋ ਵਧੀਆ ਗੱਲ ਹੈ, ਚੰਗੀ ਗੱਲ ਹੈ। ਹੱਥ ਦੀ ਚਵਾਈ ਵਾਲੇ ਥਣ, 45,000 ਦੀ। ਸੀਲ ਠੰਡੀ ਫੁੱਲ ਹੈ। 10-11 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਬਾਕੀ ਆ। ਇਹ ਲਵਪ੍ਰੀਤ ਮੋਟੇ ਦੀਆਂ ਪੰਜ ਵਹਿੜਾਂ, ਇੱਕ ਇਹਦੇ ਘਰ ਦੀ ਸੇਲ ਹੈ ਤੇ ਚਾਰ ਵਹਿੜਾਂ ਬਾਈ ਦੀਆਂ ਖਰੀਦੀਆਂ ਵਾ। ਪੰਜ ਨਗ ਸੇਲ ਆ, ਦੋ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ, ਜਾਇਜ਼ ਜੇ ਭਾਅ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।